ਸ਼ਾਹ ਜਬ ਨਹੀਂ ਸੁਣਦਾ ਹੈਗਾ ਨਹੀਂ ਸੁਣਦਾ ਇਹ ਵੀ ਸਿਰਫ ਪੈਸੇ ਵਾਲੇ ਦੀ ਸੁਣਦਾਗਾ ਫਰੀਟਲੀ ਫਿਜ਼ੀਕਲੀ ਮੈਨੂੰ ਬਹੁਤ ਟੋਰਚਰ ਕੀਤਾ ਜਾ ਰਿਹਾਗਾ ਰਾਸ਼ਨ ਨੂੰ ਐਸਐਸਪੀ ਬਰਨਾਲਾ ਨੂੰ ਸਰਕਾਰ ਨੂੰ ਇੱਕੀ ਵਸ ਉਹ ਵੇ ਕਿ ਮੇਰੀ ਮੌਤ ਦਾ ਜ਼ਿੰਮੇਵਾਰ ਮੇਰੇ ਬੱਚਿਆਂ ਨੂੰ ਕੋਈ ਨੁਕਸਾਨ ਹੋਉਂਦਾ ਇਹਦੇ ਸਾਰੇ ਲੋਕ ਜ਼ਿੰਮੇਵਾਰ ਨੇ ਮੇਰੇ ਕੋਲ ਰਸਤਾ ਨਹੀਂ ਮੈਂ ਸੁਸਾਇਡ ਕਰੂੰ ਮੈਂ ਉਹ ਬਚੀ ਕਿਸਮਤਔਰਤ ਹੈ ਜਿਹੜੀ ਪਿਛਲੇ 4 ਮਹੀਨੇ ਤੋਂ ਕੋਣੇ ਤੋਂ ਸ਼ਾਸਤ੍ਰ ਦੇ ਪੋਟ ਕਚਰੀ ਅੱਜ ਤੱਕ ਕੀ ਖਾ ਗਈ ਹੈ ਅੱਜ ਤੱਕ ਕੋਈ ਇਨਸਾਫ ਨਹੀਂ ਮਿਲੇ ਹੈਗਾ ਮੇਰੀ ਜਿੰਦਗੀ ਵਿੱਚ ਇੱਕ ਮੁੰਡਾ ਸੀ ਗਰਦੀਪ ਨਾਮ ਦਾ ਜੋ ਪੱਤੀ ਸੇਖਵਾ ਦਾ ਰਹਿਣਾ ਸੀ ਉਹ ਮੈਨੂੰ ਆਪਣੇ ਪਿਆਰ ਦੇ ਜਾਲ ਵਿੱਚ ਫਸਾ ਕੇ ਮੇਰੇ ਨਾਲ ਦੋਸਤੀ ਕਾਇਮ ਕੀਤੀ ਉਹ ਆਪਣੇ ਨਾਨਕੇ ਘਰ ਟੱਲੇਵਾਲ ਮੈਨੂੰ ਲੈ ਕੇ ਗਿਆ ਜਿੱਥੇ ਉਹਨੇ ਮੇਰੇ ਨਾਲ ਧੱਕਾ ਕੀਤਾ ਮੇਰੀਆਂ ਸ਼ਲੀਲ ਫੋਟੋਆਂ ਖਿੱਚੀਆਂ ਇਹ ਲਗਾਤਾਰ ਮੈਨੂੰ ਪਿਛਲੇ 6 ਮਹੀਨੇ ਤੋਂ ਬਲੈਕਮੇਲ ਕਰਦਾ ਆ ਰਿਹਾ ਸੀ ਮੇਰਾ ਸਰੀਰਕ ਸ਼ੋਸ਼ਣ ਕਰਦਾ ਆ ਰਿਹਾ ਸੀ ਜਿੱਥੇ ਤੱਕ ਉਹ ਹੁਣ ਤੱਕ ਆਨੇ ਮੇਰੇ ਤੋਂ 7 ਲੱਖ ਰੁਪਏ ਖਾ ਚੁੱਕਿਆ ਹੈ ਮੇਰੇ ਅਣਗਵਾਨ ਦੇ ਫੋਟੋਆਂ ਬਾਹਰ ਕਰਨ ਦੀ ਆ ਤੇਰੇ ਘਰ ਵਾਲੇ ਨੂੰ ਫੋਟੋਆਂ ਭੇਜਣ ਦੀ ਧਮਕੀ ਦਿੰਦੇ ਸੀ ਤਾਂ ਮਜਬੂਰਨ ਇਹਨਾਂ ਦਾ ਹੱत्याਚਾਰ ਸਹੀ ਹੈ ਪਰ ਉਸ ਤੋਂ ਜ਼ਿਆਦਾ ਹੱत्याਚਾਰ ਮੇਰੇ ਨਾਲ ਪ੍ਰਸ਼ਾਸਨ ਨੇ ਕੀਤਾ ਮੈਨੂੰ ਨਾ ਇਨਸਾਫ ਨਹੀਂ ਮਿਲਿਆ ਆਦੂ ਪੁਲਿਸ ਦਾ ਕੋਈ ਰੈਸਟ ਕੀਤਾ ਗਿਆ ਹੈਗਾ ਗਾ ਮੈਨੂੰ ਸਮਝ ਨਹੀਂ ਆ ਰਹੀ ਪ੍ਰਸ਼ਾਸਨ ਕਿਉਂ ਨਹੀਂ ਉਹਨੂੰ ਰੈਸਟ ਕਰਦਾ ਗਾ ਉਹ ਮੁਚਰੇ ਮੈ ਆਉਣੇ ਮੇਰੇ ਨਾਲ ਧੱਕਾ ਕੀਤਾ ਗਾ ਮੈਂ ਇਕੱਲਾ ਇਕੱਲਾ ਪ੍ਰੂਫ ਇਕੱਲਾ ਇਕੱਲਾ ਸਬੂਤ ਪੁਲਿਸ ਨੂੰ ਦਿੱਤਾ ਗਾ ਕਿਉਂ ਪੁਲਿਸ ਉਹਨਾਂ ਨੂੰ ਅਣਗੋਰੀ ਕਰ ਰਹੀ ਹੈ ਉਹਨੇ ਪਿਉਣੇ ਉਹਨੂੰ ਬੇਦਖਲ ਕੀਤਾ ਗਾ ਜਿਹਦੇ ਮੈਂ ਸਬੂਤ ਪੁਲਿਸ ਨੂੰ ਦੇਣ ਦੀ ਕੋਸ਼ਿਸ਼ ਕੀਤੀ ਇੱਕ ਵਾਰੀ ਦੇ ਵਿੱਚ ਪਰ ਉਹਨਾਂ ਨੇ ਮੇਤੋਂ ਕੋਈ ਸਬੂਤ ਨਹੀਂ ਲਿੱਤਾ ਸਰੂ 20 ਮੇਰੇ ਆਪਣੇ ਬੱਚੇ ਨੂੰ ਜਦਾ ਸਕੂਲ ਛੱਡਣ ਜਾਣੀ ਹੈ ਮੇਰੇ ਵਿੱਚ ਲਿਆ ਕੇ ਗੱਡੀ ਮਾਰਦੇ ਨੇ ਮੇਰੇ ਤੇ ਮੇਰੇ ਬੱਚੇ ਦੇ ਸੱਟਾਂ ਮੱਝਦੀਆਂ ਨੇ ਫਿਰ ਮੈਨੂੰ ਲਗਾਤਾਰ ਕਾਲ ਕਰਕੇ ਧਮਕੀਆਂ ਮਿਲਦੀਆਂ ਨੇ ਲਗ ਲਗ ਨੰਬਰਾਂ ਤੋਂ ਲਗ ਲਗ ਨੰਬਰਾਂ ਤੋਂ ਮੈਨੂੰ ਕਹਿੰਦੇ ਨੇ ਕਿ ਆਪਦੀ ਕੰਪਲੀਟ ਆਪਦੀ ਪਰਚਾ ਵਾਪਸ ਲੈ ਜੇ ਤੂੰ ਆਪਦਾ ਪਰਚਾ ਵਾਪਸ ਨਹੀਂ ਲਿੱਤਾ ਤੇਰੀ ਫੋਟੋ ਮੈਂ ਵਾਇਰਲ ਕਰਾਂਗੇ ਤੇਰੇ ਨਾਲ ਬਹੁਤ ਗਲਤ ਚੀਜ਼ਾਂ ਹੋਰ ਵੀ ਹੋ ਸਕਦੀਆਂ ਨੇ ਤਦਕਕ ਮੈਨੂੰ ਇਹ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਉਹਦਾ ਸਾਥ ਦੇ ਰਹੀ ਹੈ ਕਿਉਂਕਿ ਰਿਕਾਰਡਿੰਗ ਦੇ ਵਿੱਚ ਹਮੇਸ਼ਾ ਮੈਨੂੰ ਇਹੀ ਧਮਕੀ ਆ ਦਿੰਦਾਗਾ ਕਿ ਤੂੰ ਕੀ ਕਰ ਲੇਂਗੀ ਸਾਡਾ ਕਿਉਂਕਿ ਅਸੀਂ ਤਾਂ ਵੱਡੇ ਵੱਡੇ ਅਫਸਰਾਂ ਨੂੰ ਪੈਸੇ ਦੇ ਚੁੱਕੇ ਆ ਮੇਰੇ ਕੋਲ ਅੱਜ ਵੀ ਉਹ ਰਿਕਾਰਡਿੰਗਾਂ ਹੈਗੀਆਂ ਨੇ ਜਿੱਚੋ ਵੱਡੇ ਵੱਡੇ ਅਫਸਰਾਂ ਦਾ ਨਾਮ ਲਿੰਦੇ ਨੇ 5 5 6 6 ਲੱਖ ਰੁਪਏ ਦੇਂਦਿਆਂ ਗੱਲਾਂ ਕਰਦੇ ਨੇ ਬਹੁਤ ਹੱਦ ਤੋਂ ਵੱਧ ਮੇਰੇ ਨਾਲ ਜੋ ਤੱਕ ਹੋਇਆਗਾ ਮੈਂ ਸਿਰਫ ਉਹਦਾ ਇਨਸਾਫ ਮੰਗਦੀ ਆ ਜਿੱਥੇ ਤੱਕ ਕੋਰਟ ਨੇ ਉਹਦੇ ਅਰੈਸਟ ਵਾਰਡ ਕੱਢੇ ਹੋਏ ਨੇ ਜੀ ਉਹਨੂੰ ਰੈਸਟ ਕੀਤਾ ਜਾਵੇ ਪਰ ਉਹ ਖੁੱਲੇ ਆਪੋ ਬਿਲਾਟੇ ਉਹ ਬੱਦਗੀ ਸੁਪਤ ਹੋ ਰhta ਹੈ ਜਿਹੜੀ ਪਿਛਲੇ 4 ਮਹੀਨੇ ਤੋਂ ਪੁਲਿਸ ਪ੍ਰਸ਼ਾਸਨ ਨੇ ਕੋਟ ਵਿਚਾਰੀਆਂ ਦੇ ਤੱਕੇ ਖਾ ਗੀਆਂ ਜਿੱਥੇ ਮੈਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲੇ ਹੈਗਾ ਮੇਨੇ 26 ਅਕਤੂਬਰ 2023 ਨੂੰ ਇੱਕ ਐਪਲੀਕੇਸ਼ਨ ਐਸਐਸਪੀ ਬਰਨਾਲਾ ਨੂੰ ਦਿੱਤੀ ਸੀ ਜਿਹਦੇ ਵਿੱਚ ਮੇਰੇ ਨਾਲ ਧੱਕਾ ਹੋਇਆ ਸੀ ਮੇਰੀ ਜਿੰਦਗੀ ਵਿੱਚ ਇੱਕ ਮੁੰਡਾ ਸੀ ਗਰਦੀਪ ਨਾਮ ਦਾ ਜੋ ਬੱਤੀ ਸੇਖਵਾ ਦਾ ਰਹਿਣਾ ਸੀਗਾ ਪੌੜੇ ਮੈਨੂੰ ਆਪਣੇ ਪਿਆਰ ਦੇ ਜਾਲ ਵਿੱਚ ਫਸਾ ਕੇ ਮੇਰੇ ਨਾਲ ਦੋਸਤੀ ਕਾਇਮ ਕੀਤੀ ਦੋਸਤੀ ਕਾਇਮ ਕਰਨ ਤੋਂ ਬਾਅਦ ਉਹ ਆਪਣੇ ਨਾਨਕੇ ਘਰ ਟੱਲੇਵਾਲ ਮੈਨੂੰ ਲੈ ਕੇ ਗਿਆ ਜਿੱਥੇ ਉਹਨੇ ਮੇਰੇ ਨਾਲ ਧੱਕਾ ਕੀਤਾ ਮੇਰੇ ਆ ਸ਼ਰੀਲ ਫੋਟੋਆਂ ਖਿੱਚੀਆਂ ਤੇ ਲਗਾਤਾਰ ਮੈਨੂੰ ਪਿਛਲੇ 6 ਮਹੀਨੇ ਤੋਂ ਬਲੈਕਮੇਲ ਕਰਦਾ ਆ ਰਿਹਾ ਸੀ ਮੇਰਾ ਸ਼ਰੀਰਕ ਸ਼ੋਸ਼ਣ ਕਰਦਾ ਆ ਰਿਹਾ ਸੀ ਜਿੱਥੇ ਤੱਕ ਉਹ ਹੁਣ ਤੱਕ ਉਹਨੇ ਮੇਰੇ ਤੋਂ 7 ਲੱਖ ਰੁਪਏ ਖਾ ਚੁੱਕਿਆਗਾ ਉਹਦੇ ਵਿੱਚ ਉਹਦਾ ਭਰਾ ਗੁਰਵਿੰਦਰ ਸਿੰਘ ਸ਼ਾਵਲ ਸਿੰਘ ਉਹਦੀ ਘਰ ਵਾਲੀ ਹਰਦੀਪ Kaur ਉਹਦੀ ਮਾਂ ਤੇ ਉਹਦਾ ਪਿਓ ਤੇ ਜਿੱਥੇ ਤੱਕ ਉਹਦੀ ਘਰ ਵਾਲੀ ਦੀਆਂ ਰਿਕਾਰਡੀਆਂ ਮੇਰੇ ਕੋਲ ਪਈਆਂ ਨੇ ਜਿਦੇ ਵਿੱਚ ਉਹ ਹਮੇਸ਼ਾ ਮੈਨੂੰ ਧਮਕੀਆਂ ਦਿੱਤੀਆਂ ਸੀਗੇ ਮੈਨੂੰ ਮੇਰੇ ਆਣ-ਗਮਾਣ ਦੇ ਫੋਟੋਆਂ ਵਾੜ ਕਰਦੀ ਆ ਤੇ ਘਰ ਵਾਲੇ ਨੂੰ ਫੋਟੋਆਂ ਭੇਜ ਜਾਂਦੀ ਧਮਕੀਆਂ ਦਿੱਤੀਆਂ ਸੀ ਤਾਂ ਮੈਂ ਮਜਬੂਰ ਰਹਿਣਾ ਦਾ ਹੱਤਿਆਚਰ ਤਹੀ ਹੋਈ ਪਰ ਉਸ ਤੋਂ ਜ਼ਿਆਦਾ ਹੱਤਿਆਚਰ ਮੇਰੇ ਨਾਲ ਪ੍ਰਸ਼ਾਸਨ ਨੇ ਕੀਤਾ ਮੈਨੂੰ ਨਾ ਇਨਸਾਫ ਨਹੀਂ ਮਿਲਿਆ ਮੈਨੂੰ 4 ਮਹੀਨੇ ਹੋ ਗਏ ਟੱਕੇ ਖਾਂਦੀ ਹੂੰ ਉਹਨਾਂ ਨੇ 24 11 2023 ਨੂੰ ਉਹਦੇ ਤੇ ਐਫ ਆਈ ਆਰ ਦਰਜ ਕੀਤੀ ੱੱਲੇ ਵਾਲਾ ਢਾਣੇ ਵਿਖੇ ਉਹ ਤਾਂ ਦਰਜ ਹੋਣ ਤੋਂ ਬਾਅਦ ਹੁੰਦਾ ਕੋਈ ਰੈਸਟ ਕੀਤਾ ਗਿਆ ਹੈਗਾਗਾ ਮੈਨੂੰ ਸਮਝ ਨਹੀਂ ਆ ਰਹੀ ਪ੍ਰਸ਼ਾਸਨ ਕਿਉਂ ਨਹੀਂ ਉਹਨੂੰ ਰੈਸਟ ਕਰਦਾਗਾ ਉਹ ਮੁਜਰੇ ਆਉਣੇ ਮੇਰੇ ਨਾਲ ੱੱੱਕਾ ਕੀਤਾਗਾ ਮੇਰੀ ਮੇਰਾ ਸ਼ਰੀਰਕ ਸ਼ੋਸ਼ਣ ਕਰਦਾ ਹੈ 6 ਮਹੀਨੇ ਤੋਂ ਯੋਨੀ ਤੁਸੀਂ ਉਹਨੂੰ ਰੈਸਟ ਕਰਦੇ ਮੈਂ ਇੱਕ ਇੱਕ ਲਾ ਕਪਰੂਫ ਇੱਕ ਇੱਕ ਲਾ ਸਬੂਤ ਪੁਲਿਸ ਨੂੰ ਦਿੱਤਾਗਾ ਕਿਉਂ ਪੁਲਿਸ ਉਹਨੂੰ ਅਣਗੋਰੀ ਕਰ ਰਹੀ ਹੈ ਜਿੱਥੇ ਹੁਣ ਉਹਦੇ ਪਿਓ ਨੇ ਇਨਕੁਆਰੀ ਲਗਵਾਈ ਹੈ ਜਿਹਦੇ ਵਿੱਚ ਉਹ ਕਹਿੰਦਾ ਕਿ ਮੇਰੇ ਮੁੰਡੇ ਨੂੰ ਮੇਕਸੂਰ ਹੈ ਉਹਨੂੰ ਐਫ ਆਰ ਆਈ ਦੇ ਵਿੱਚੋਂ ਬਾਹਰ ਕੱਢਿਆ ਜਾਵੇ ਪਰ ਮੈਂ ਪੁੱਛਣਾ ਚਾਹਨੀ ਹੈ ਇਹ ਰਜਾਨਾ ਸਪੋਕਸਮੈਨ ਖਬਰ ਚ 2 ਸਤੰਬਰ 2023 ਨੂੰ ਉਹਦੇ ਪਿਓ ਨੇ ਉਹਨੂੰ ਬੇਦਖਲ ਕੀਤਾਗਾ ਜਿਹਦੇ ਮੈਂ ਸਬੂਤ ਪੁਲਿਸ ਨੂੰ ਦੇਣ ਦੀ ਕੋਸ਼ਿਸ਼ ਕੀਤੀ ਇੱਕ ਵਾਰੀ ਦੇ ਵਿੱਚ ਪਰ ਉਹਨਾਂ ਨੇ ਮੇਥੋਂ ਕੋਈ ਸਬੂਤ ਨਹੀਂ ਲਿੱਤਾ ਉਹ ਕਹਿੰਦੇ ਅਸੀਂ ਇਹ ਚੀਜ਼ਾਂ ਨੂੰ ਮੰਨਦੇ ਨਹੀਂ ਹੈਗੇ ਮੈਂ ਉਹਦੇ ਬੱਚੇ ਨੂੰ ਜਦੋਂ ਸਕੂਲ ਛੱਡਣ ਜਾਣੀ ਹੈ ਮੇਰੇ ਵਿੱਚ ਲਿਆਗੇ ਗੱਡੀ ਬਾਤਦੇ ਨੇ ਮੇਰੇ ਤੇ ਮੇਰੇ ਬੱਚੇ ਦੇ ਸੱਟਾਂ ਮੰਜਦੀਆਂ ਨੇ ਫਿਰ ਮੈਨੂੰ ਲਗਾਤਾਰ ਕਾਲ ਕਰਕੇ ਤਭੀ ਇਹ ਮਿਲਦੀਆਂ ਨੇ ਲਗ ਲਗ ਨੰਬਰਾਂ ਤੋਂ ਲਗ ਲਗ ਨੰਬਰਾਂ ਤੋਂ ਮੈਨੂੰ ਕਹਿੰਦੇ ਨੇ ਕਿ ਆਪਦੀ ਕੰਪਲੀਟ ਆਪਦੀ ਪਰਚਾ ਵਾਪਸ ਲੈ ਜੇ ਤੂੰ ਆਪਦਾ ਪਰਚਾ ਵਾਪਸ ਨਹੀਂ ਲਿਫਤਾ ਤੇਰੀ ਫੋਟੋ ਮੈਂ ਵਾਇਰਲ ਕਰਾਂਗੇ ਤੇਰੇ ਨਾਲ ਬਹੁਤ ਗਲਤ ਚੀਜ਼ਾਂ ਹੋਰ ਵੀ ਹੋ ਸਕਦੀਆਂ ਨੇ ਪਰ ਮੈਂ ਜਦੋਂ ਕਹੀਆਂ ਤਾਂ ਉਹਨਾਂ ਨੇ ਮੈਨੂੰ ਕਹੀਆਂ ਕਿ ਅਸੀਂ ਨਹੀਂ ਇਹ ਚੀਜ਼ਾਂ ਮੰਨਦੇ ਜਿੱਥੇ ਤੱਕ ਮੈਨੂੰ ਇਹ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਉਹਦਾ ਸਾਥ ਦੇ ਰਹੀ ਹੈ ਕਿ ਕਿਉਂ ਰਿਕਾਰਡਿੰਗ ਦੇ ਵਿੱਚ ਹਮੇਸ਼ਾ ਮੈਨੂੰ ਇਹੀ ਧਮਕੀਆਂ ਦਿੰਦਾਗਾ ਕਿ ਤੂੰ ਕੀ ਕਰ ਲੇਗੀ ਸਾਡਾ ਵੀ ਤੂੰ ਕੀ ਕਰ ਲੇਗੀ ਸਾਡਾ ਕਿਉਂਕਿ ਅਸੀਂ ਤਾਂ ਵੱਡੇ ਵੱਡੇ ਅਫਸਰਾਂ ਨੂੰ ਪੈਸੇ ਦੇ ਚੁੱਕੇ ਆ ਅਸੀਂ ਤਾਂ ਇਹ ਕੇਸ ਤੋਂ ਬਾਹਰ ਨਿਕਲ ਜਾਗੇ ਮੇਰੇ ਕੋਲ ਅੱਜ ਵੀ ਹੋਰ ਰਿਕਾਰਡਿੰਗਾਂ ਹੈਗੀਆਂ ਨੇ ਜਿੱਚੋ ਵੱਡੇ ਵੱਡੇ ਅਫਸਰਾਂ ਦਾ ਨਾਮ ਲਿੰਦੇ ਨੇ ਪੰਜ ਪੰਜ 6 6 ਲੱਖ ਰੁਪਏ ਦੇਂਦਿਆਂ ਗੱਲਾਂ ਕਰਦੇ ਨੇ ਵੀ ਇਹ ਚੀਜ਼ਾਂ ਉਹ ਕੰਟੀਨਿਊਸ ਕਰ ਰਹੇ ਨੇ ਜਿੱਥੇ ਤੱਕ ਮੈਂ ਪ੍ਰਸ਼ਾਸਨ ਨੂੰ ਇਹ ਚੀਜ਼ਾਂ ਵੀ ਕਹੀਆਂ ਨੇ ਪਰ ਮੇਰੀ ਉਹ ਇੱਕ ਨਹੀਂ ਸੁਣਦੀ ਹੈਗੀ ਮੇਰੇ ਵੱਲੋਂ ਕੋਈ ਪ੍ਰੂਫ ਨਹੀਂ ਲਿੱਤੇ ਜਾ ਰਹੇ ਹਰੇਕ ਨੂੰ ਮਨਾ ਕਰ ਦਿੰਦੇ ਨੇ ਮੈਂ ਪਰੇਸ਼ਾਨ ਹੋ ਚੁੱਕੀ ਹਾਂ 멘ਟਲੀ ਫਿਜ਼ੀਕਲੀ ਮੈਨੂੰ ਬਹੁਤ ਟੋਰਚਰ ਕੀਤਾ ਜਾ ਰਿਹਾਗਾ ਬਹੁਤ ਹੱਦੋਂ ਵੱਧ ਮੇਰੇ ਨਾਲ ਜੋ ਤੱਕ ਹੋਇਆਗਾ ਮੈਂ ਸਿਰਫ ਉਹਦਾ ਇਨਸਾਫ ਮੰਗਦੀ ਹਾਂ ਸਿਰਫ ਮੈਂ ਉਹ ਹੀ ਚੀਜ਼ਾਂ ਕੰਨੀ ਆਂਗੀ ਮੈਨੂੰ ਇਨਸਾਫ ਦਿੱਤਾ ਜਾਵੇ ਪਰ ਪ੍ਰਸ਼ਾਸਨ ਮੇਰੀ ਕਦੇ ਸੁਣਦਾ ਹੈਗਾ ਮੈਂ ਘੇੜੇ ਲਾ ਲਾ ਕੇ ਥੱਕ ਚੁੱਕਿਆ ਜਿੱਥੇ ਤੱਕ ਕੋਟ ਨਹੀਂ ਹੋਦੇ ਅਰੇਸਟ ਵਾਰਟ ਕੱਢੇ ਹੋਏ ਜੀ ਉਹਨੂੰ ਰੈਸਟ ਕੀਤਾ ਜਾਵੇ ਪਰ ਉਹ ਖੁੱਲੇ ਆਪ ਕੋ ਮਨਾਂਗਾ ਇਹ ਪ੍ਰਸ਼ਾਸਨ ਨਹੀਂ ਸੁਣਦਾ ਹੈਗਾ ਨਹੀਂ ਸੁਣਦਾ ਇਹ ਵੀ ਸਿਰਫ ਪੈਸੇ ਵਾਲੇ ਦੀ ਸੁਣਦਾਗਾ ਮੇਰੀ ਨਹੀਂ ਸੁਣਦਾ ਹੈਗਾ ਮੈਂ ਪਰੇਸ਼ਾਨ ਹੋ ਚੁੱਕਿਆ ਹੱਦ ਤੋਂ ਵੱਧ ਮੇਰੇ ਕੋਲ ਰਸਤਾ ਨਹੀਂ ਮੈਂ ਸੁਸਾਈਡ ਕਰੂੰ ਪਰ ਮੇਰੀ ਬਹੁਤ ਪ੍ਰਸ਼ਾਸਨ ਨੂੰ ਐਸਐਸਬੀ ਬਰਨਾਲਾ ਨੂੰ ਸਰਕਾਰ ਨੂੰ ਇੱਕੀ ਵਸ ਉਹ ਹੈ ਕਿ ਮੇਰੀ ਮੌਤ ਦਾ ਜ਼ਿੰਮੇਵਾਰ ਮੇਰੇ ਬੱਚਿਆਂ ਨੂੰ ਕੋਈ ਨੁਕਸਾਨ ਹੋਦਾ ਇਹਦੇ ਸਾਰੇ ਲੋਕ ਜ਼ਿੰਮੇਵਾਰ ਨੇ ਗੁਰਦੀਪ ਸਿੰਘ ਉਹਦੀ ਫੈਮਿਲੀ ਉਹਦੇ ਰਿਸ਼ਤੇਦਾਰ ਉਹਦੇ ਚਾਰ ਦੋਸਤ ਪ੍ਰਸ਼ਾਸਨ ਇਹ ਸਭ ਜ਼ਿੰਮੇਵਾਰ ਨੇ ਮੈਂ ਸਿਰਫ ਇੱਕ ਹਫਤੇ ਦਾ ਟਾਈਮ ਦਿੱਨੀ ਹੈ ਪ੍ਰਸ਼ਾਸਨ ਨੂੰ ਕਿ ਜੇ ਤੁਸੀਂ ਉਹਨੂੰ ਰੈਸਟ ਨਹੀਂ ਕੀਤਾ ਤਾਂ ਮੇਰੇ ਸੁਸਾਈਡ ਦਾ ਜ਼ਿੰਮੇਵਾਰ ਪ੍ਰਸ਼ਾਸਨ ਸਰਕਾਰ ਤੇ ਗਰਦੀਪ ਦੀ ਫੈਮਲੀ ਤੇ ਉਹਦੇ ਸਾਥੀ ਦੋਸਤ ਹੋਣਗੇ ਕਿਉਂਕਿ ਮੈਂ ਹੋਰ ਟੌਰਚਰ ਨਹੀਂ ਸਹਿ ਸਕਦੀ ਮੈਂ ਬਹੁਤ ਡਿਪੀਸ਼ਨ ਚ ਆ ਚੁੱਕੀ ਹਾਂ ਕਿ ਮੇਰੇ ਕੋਲ ਕੋਈ ਰਸਤਾ ਨਹੀਂ ਹੈਗਾ ਕਿਉਂਕਿ ਉਹਨਾਂ ਨੇ बार-बार ਮੈਨੂੰ ਫੋਟੋਆਂ ਵਾਇਰਲ ਕਰਨ ਦੀ ਧਮਕੀਆਂ ਦਿੱਤੀਆਂ ਦਿੱਦੀ ਨੇ ਜਿੱਤੇ ਤੱਕ ਮੇਰੀ ਉਹਦਾ ਫੋਨ ਪਕੜਿਆ ਜਾਵੇ ਮੇਰੀਆਂ ਫੋਟੋਆਂ ਡਿਲੀਟ ਕਰਾਈਆਂ ਜਾਣ ਪਰ ਮੇਰੀ ਕੋਈ ਸੁਣਵਾਈ ਨਹੀਂ ਹੈਗੀ ਵੇ ਕੋਈ ਸਰਵਾਈਵ ਨਹੀਂ ਹੈਗੇ ਸਿਰਫ ਪ੍ਰਸ਼ਾਸਨ ਪੈਸੇ ਵਾਲੀ ਦੀ ਸੁਣਦਾਗਾ ਗਰੀਬ ਦੀ ਹੈਲਪ ਕਰ ਰਹੇਗਾ ਬਾਰ ਬਾਰ ਮੈਨੂੰ ਤਾਂ ਕਿਹਾ ਮੈਨੂੰ ਮਿਲਦੀਆਂ ਨਹੀਂ ਕਿ ਅਸੀਂ ਇੰਕਵਰੀ ਵਿੱਚ ਉਹਦਾ ਨਾਮ ਬਾਹਰ ਕੱਢਾਂਗੇ ਅਸੀਂ ਇਹਦੇ ਲਈ ਐਫਰ ਹੀ ਕੈਂਸਲ ਕਰਵਾਵਾਂਗੇ ਕਿਉਂ ਇਹ ਦਿਨ ਤੱਕ ਕਿਉਂ ਹੁੰਦਾ ਜਨਾਨੀਆਂ ਨਾਲ